ਇਹ ਕੀ ਕਰਨ ਲੱਗਾ ਇਹ?
ਸਨੀ।
ਹੁਣ ਇੱਥੇ ਤੱਕ ਨੌਬਤ ਆ ਗਈ ਆ।
ਕੁਛ ਨਹੀਂ ਯਾਰ, ਮੈਂ ਉਹਦਾ ਲੱਗਾ ਸੀ ਸਪਰੇ ਕਰਨ ਲੱਗਾ।
ਉਹ ਵੀਰ, ਮੈਂ ਜਾਣਦਾ ਵਾਂ ਸਭ, ਠੀਕ ਵਾ ਨਾ? ਕੀ ਚੱਕਰ ਕੀ ਆ? ਪੂਰੀ ਗੱਲ ਤੇ ਦੱਸ, ਤੇਰਾ ਭਰਾ ਵਾਂ ਮੈਂ।
ਕੁਛ ਨਹੀਂ ਸਨੀ ਯਾਰ।
ਉਹ ਵੀਰ, ਨਾ ਏਦਾਂ ਕਰ, ਨਾ ਏਦਾਂ ਕਰ ਵੀਰ। ਵੀਰ, ਨਾ ਏਦਾਂ ਕਰ, ਤੂੰ ਮੇਰਾ ਵੱਡਾ ਵੀਰ ਆ, ਮੈਂ ਤੈਨੂੰ ਕਿੱਥੋਂ ਲੱਭਣਾ ਬਾਅਦ ਚ। ਹੌਸਲਾ ਰੱਖ, ਹੌਸਲਾ। ਕੀ ਹੋ ਗਿਆ ਤੈਨੂੰ? ਆ ਇੱਧਰ ਵੀਰ। ਮਗਰੋਂ ਸੈਰ ਸੁਣਨ ਦਾ ਸੋਚਦਾ ਕੁਛ? ਇਹ ਕੀ ਸੋਚ ਕੇ ਕਦਮ ਚੁੱਕਿਆ ਈ ਓ?
ਮੈਂ ਕੀ ਕਰਾਂ ਸਨੀ, ਜਿਹੜੇ
ਉਹ ਗੱਲ ਹੈ ਕੀ ਆ? ਤੇਰਾ ਭਰਾ ਮੈਂ, ਤੇਰਾ ਦੁਸ਼ਮਣ ਨਹੀਂ ਆ, ਮੈਨੂੰ ਦੱਸ ਤੇ ਸਹੀ।
ਇੱਕ ਗਲਤੀ ਜਿਹੜੀ ਇਨਸਾਨ ਕਰਦਾ ਨਾ, ਉਹ ਤੋਂ ਬੜੀ ਵੱਡੀ ਸਜ਼ਾ ਮਿਲਦੀ ਬੰਦੇ ਨੂੰ। ਆ ਜਿਹੜਾ ਮੈਂ ਇੱਕ ਗਲਤ ਕੰਮ ਕੀਤਾ ਨਾ, ਪਤਾ ਨਹੀਂ ਕਿਹੜੇ ਗਰੀਬ ਦੀ ਹਾ ਮੈਨੂੰ ਲੱਗੀ ਉਹ। ਤੈਨੂੰ ਤਾਂ ਦੱਸ ਹੀ ਦਿੱਤਾ ਹੋਣਾ ਤੇਰੀ ਭੈਣ ਨੇ।
ਮੈਨੂੰ ਦੱਸਿਆ ਤੇ ਕਿਸੇ ਨੇ ਨਹੀਂ, ਮੈਂ ਗੱਲਾਂ ਸੁਣੀਆਂ ਸੈਰਸ ਤੇ ਭ- ਭਾਬੀ ਦੀਆਂ। ਠੀਕ ਆ, ਮੇਰੇ ਨਾਲ ਕੌਣ ਗੱਲ ਕਰਦਾ?
ਮੇਰਾ ਇਰਾਦਾ ਸੀ ਤੈਨੂੰ ਦੱਸਣ ਦਾ, ਪਰ ਤੇਰੀ ਭਾਬੀ ਨੇ ਨਾ ਮੇਰੀ ਵਾਹ ਪੇਸ਼ ਨਹੀਂ ਜਾਣ ਦਿੱਤੀ।
ਉਹ ਫਿਰ ਵੀ ਮੈਂ ਤੇਰਾ ਭਰਾ ਹੀ ਕਿ ਬਾਹਰ ਅੰਦਰ ਖੜ ਕੇ ਦੱਸ ਦਿੰਦਾ ਮੈਨੂੰ।
ਕੀ ਕਰਦਾ ਮੈਂ, ਮੈਂ ਮਜਬੂਰ ਹੀ ਸਨੀ।
ਉਹ ਕੋਈ ਨਾ ਵੀਰ, ਗਲਤੀਆਂ ਵੀ ਇਨਸਾਨ ਕੋ ਹੁੰਦੀਆਂ ਵਾ, ਠੀਕ ਆ।
ਪਰ ਨਾ ਇਹਦਾ ਕੋਈ ਹੱਲ ਕਰਦੇ ਹੁਣ, ਤੂੰ ਕਰ ਮੇਰੀ ਮਦਦ ਕਰ ਦੇ।
ਵੀਰ, ਮੈਂ ਤੇਰੇ ਨਾਲ ਖਲੋਤਾ ਹਰ ਟਾਈਮ।
ਮੈਨੂੰ ਨਾ
ਜਾਂ ਜਿਹੜਾ ਝੋਨਾ ਵੇਚਿਆ ਵਾ ਨਾ, ਤੂੰ ਫੜ ਮੇਰੇ ਪੈਸੇ ਵੀ, ਆੜ ਤੇ ਉਹ ਕਰਾ ਹਿਸਾਬ ਤੇ ਆਪਣੇ ਪੈਸੇ ਲਾ, ਤੇ ਹੋਰ ਜਿਹੜੇ ਥੁੜਦੇ ਆ ਉਹ ਵੀ ਦੱਸ ਮੈਨੂੰ ਕਿੰਨੇ ਥੁੜਦੇ ਆ, ਕੀ ਹਿਸਾਬ ਕਿਤਾਬ ਆ।
ਰੁਪਈਆ ਚਾਰ ਲੱਖ ਰਹਿੰਦਾ ਸੀ, ਮੈਂ ਕਿਸੇ ਨੂੰ ਦੇਣਾ ਹੀ ਤੇ ਮੇਰਾ ਉੱਥੋਂ ਨਾ ਛੁਟਕਾਰਾ ਹੋ ਜਾਊਗਾ, ਨਹੀਂ ਤੇ ਮੈਂ ਵੀ ਜੇਲ੍ਹ 'ਚ ਚਲ ਜਾਣੀ ਓ ਤੇ ਮੇਰੀ ਨੌਕਰੀ ਜਾਂਦੀ ਰਹਿਣੀ ਓ।
ਵੀਰ, ਮੇਰੀ ਗੱਲ ਸੁਣ, ਤੈਨੂੰ ਮੈਂ ਕਿਤੇ ਨਹੀਂ ਉਹ ਜਾਣ ਦਿੰਦਾ। ਮੇਰੇ ਜਿਹੜੇ ਪੈਸੇ ਆਏ ਆ ਨਾ, ਉਹ ਵੀ ਲੈ ਤੂੰ ਆਪਣੇ ਵੀ ਪਾ ਤੇ ਚੱਲ ਰੋਟੀ ਪਾਣੀ ਆਪਾਂ, ਮੇਰੀ ਤਨਖਾਹ ਹੈਗੀ ਆ, ਮੈਂ ਆਪਾਂ ਕਰੀ ਜਾਣਾ ਵਾ।
ਵੇਖ ਲੈ ਸਨੀ, ਤੇਰੀ ਨਾ ਭਾਬੀ ਨੇ ਮੇਰੀਆਂ ਨਜ਼ਰਾਂ ਤੈਨੂੰ ਬੜਾ ਬੁਰਾ ਬਣਾਇਆ, ਪਰ ਤੂੰ ਮੇਰੇ ਨਾਲ ਕਿੰਨਾ ਕੰਮ ਹੋਣ ਡਿਆ ਵਾ। ਵੇਖਿਆ ਆਂਦੇ ਨਾ ਭੱਜੀਆਂ ਬਾਹਾਂ ਗਲ 'ਚ ਆਉਂਦੀਆਂ, ਅੱਜ ਉਹ ਪੂਰਾ ਹੋ ਗਿਆ ਕੰਮ। ਕੋਈ ਨਹੀਂ, ਤੂੰ ਮੇਰੇ ਨਾਲ ਚੱਲੀ ਕੱਲ੍ਹ ਨੂੰ,
ਵੀਰ ਤੂੰ ਜਿੱਥੇ ਕਹੇਂਗਾ ਮੈਂ ਨਾਲ ਚੱਲੂੰਗਾ, ਪਰ ਮੇਰੇ ਨਾਲ ਵਾਅਦਾ ਕਰ ਕਿ ਮੁੜ ਕੇ ਆਹ ਕੰਮ ਨਹੀਂ ਕਰਨਾ। ਕਰ ਵਾਅਦਾ।
ਸਨੀ, ਇਹ ਤਾਂ ਮੇਰੇ ਕੋਲ ਬਹੁਤ ਵੱਡੀ ਗਲਤੀ ਲੱਗੀ ਹੁਣ। ਆਹ ਤੇ ਨਾ ਕਮਜ਼ੋਰ ਬੰਦਾ ਇਹੋ ਜਿਹਾ ਕੰਮ ਕਦਮ ਚੁੱਕਦਾ ਹੀ ਉਹ ਜਿਹੜਾ ਮੈਂ ਅੱਜ ਲੱਗਾ ਸੀ ਚੁੱਕਣਾ, ਪਰ ਮੈਂ ਕੀ ਕਰਦਾ, ਮੇਰੇ ਕੋਲ ਹੋਰ ਚਾਰਾ ਵੀ ਕੋਈ ਹੈ ਨਹੀਂ ਸੀਗਾ।
ਤੇਰਾ ਭਰਾ ਲਾਗੇ ਤੇਰੇ ਖਲੋਤਾ ਵਾ, ਤੂੰ ਆਵਾਜ਼ ਤੇ ਮਾਰ ਲੈਂਦਾ ਮੈਨੂੰ ਮਾੜੀ ਜੀ ਕਿ ਮੇਰੀ ਆਹ ਮੁਸੀਬਤ ਆ।
ਪਤਾ ਨਹੀਂ
ਮੈਂ ਤੇਰੇ ਤੋਂ ਭੱਜਿਆ ਅਜੇ ਤੱਕ ਕਿਤੇ?
ਭੈਣ ਹੀ ਮੇਰਾ ਸਾਥ ਛੱਡ ਗਈ। ਭੈਣ ਕੋਲ ਪੈਸੇ ਮੰਗੇ ਸੀ ਮੈਂ, ਭੈਣ ਨੇ ਵੀ ਕੋਈ ਨਾ ਕਰ ਦਿੱਤੀ ਤੇ ਮੈਂ ਨਾ ਇਸੇ ਗੱਲੋਂ ਡਰਦਾ ਰਿਹਾ ਵੀ ਤੂੰ ਵੀ ਹੁਣ ਮੈਨੂੰ ਛੇ ਲੱਖ ਰੁਪਏ ਦਿੱਤਾ ਵਾ, ਤੇਰੇ ਕੋਲ ਕਿੱਥੇ ਪੈਸੇ ਇੰਨੇ ਆਉਣੇ ਆ।
ਉਹ ਵੀਰ ਵੇਖ, ਭੈਣਾਂ ਆਪਣੇ ਪਰਾਏ ਘਰ ਚਲ ਗਈਆਂ ਵਾ, ਠੀਕ ਆ, ਉਹਨਾਂ ਦਾ ਆਪਣਾ ਹਿਸਾਬ ਕਿਤਾਬ ਆ, ਕੀ ਪਤਾ ਕਿੱਦਾਂ ਉਹਨੇ ਮੰਗਣੇ ਘਰੋਂ, ਕੀ ਹਿਸਾਬ ਆ ਹਨਾ, ਉਹਦਾ ਆਪਾਂ ਕੁਛ ਨਹੀਂ ਕਹਿ ਸਕਦੇ, ਪਰ ਮੈਂ ਇੱਥੇ ਬੈਠਾ ਵਾਂ ਨਾ।
ਚੱਲ ਕੋਈ ਗੱਲ ਨਹੀਂ ਸਨੀ, ਜੇ ਤੂੰ ਕਰ ਸਕਦਾ ਨਾ ਪਰ ਇਹ ਕਰੀ ਮੇਰਾ ਵੀਰ, ਤੂੰ ਨਾ ਆਪਣੇ ਤੇ ਬਹੁਤਾ ਭਾਰ ਨਾ ਪਾਈ।
ਉਹ ਨਹੀਂ ਵੀਰ, ਹੁਣ ਤੇਰਾ ਇੱਕ ਵਾਰੀ ਹਿਸਾਬ ਕਿਤਾਬ ਲਾਈਏ, ਭਾਰ ਪੈ ਵੀ ਜਾਊ, ਆਪਾਂ ਦੋਵੇਂ ਰਲ ਕੇ ਲਾ ਲਾਂਗੇ, ਠੀਕ ਆ?
ਠੀਕ ਆ ਸਨੀ, ਆਹ ਤਾਂ ਮੈਨੂੰ ਬੜਾ ਹੌਸਲਾ ਆਇਆ ਯਾਰ। ਮੈਂ ਨਾ ਇੱਕਦਮ ਡੋਲ ਹੀ ਗਿਆ ਸੀ। ਆਹ ਜਿਹੜਾ ਮੈਂ ਅੱਜ ਕਦਮ ਲੱਗਾ ਸੀ ਨਾ ਚੁੱਕਣ, ਇਹ ਤਾਂ ਬਹੁਤ ਮਾੜਾ ਹੀ ਮੈਂ ਚੁੱਕਣ ਲੱਗਾ ਸੀ ਕਦਮ।
ਨਹੀਂ ਨਹੀਂ ਮਾੜਾ ਇੱਥੇ ਘਰ ਸਾਡੇ ਦਾ ਸਾਰਾ ਥੇ ਹੋ ਜਾਣਾ ਸੀ।
ਚਲੋ ਔਖਾ ਸੌਖਾ ਟਾਈਮ ਨਿਕਲ ਜਾਂਦਾ ਵਾ, ਪਰ ਇਹ ਗਲਤ ਕੰਮ ਨਹੀਂ ਕਿਸੇ ਨੂੰ ਕਰਨਾ ਚਾਹੀਦਾ। ਆਹ ਜੇ ਤੂੰ ਨਾ ਆਉਂਦਾ ਨਾ, ਅੱਜ ਸਾਰਾ ਹੀ ਮਤਲਬ ਖਾਤਾ ਹੀ ਬੰਦ ਹੋਣਾ ਸੀ ਮੇਰਾ।
ਵੀਰ ਪੂਰੀ ਗੱਲ ਤੇ ਦੱਸ ਮੈਨੂੰ, ਹੋਇਆ ਕੀ ਤਰਨਾ, ਬਣਿਆ ਕੀ ਆ?
ਸਨੀ, ਹੋਣਾ ਕੀ ਆ, ਤੈਨੂੰ ਮੈਂ ਦੱਸਦਾ ਸਾਰੀ ਗੱਲ।
ਵੀਰ ਵੇਖ, ਹੋਇਆ ਤਾਂ ਬੜਾ ਮਾੜਾ ਵਾ, ਠੀਕ ਆ, ਪਰ ਹੁਣ ਆਪਾਂ ਵੱਡੀਆਂ ਫਰਮਾਂ ਨਾਲ ਮੱਥਾ ਵੀ ਨਹੀਂ ਲਾ ਸਕਦੇ
ਇਹੋ ਤਾਂ ਗੱਲ ਵਾ ਸਨੀ, ਇਹੋ ਤਾਂ ਡਰ ਆਉਂਦਾ ਵਾ, ਪਰ ਜੇ ਉਹਨਾਂ ਨੂੰ ਅਸੀਂ ਪੈਸੇ ਦੇ ਦਿੰਦੇ ਆ ਨਾ ਤਾਂ ਕੋਈ ਗੱਲ ਨਹੀਂ, ਬੰਦੇ ਉਹ ਇਸ ਕੰਮ 'ਚ ਇਮਾਨਦਾਰ ਵੀ ਹੈਗੇ ਆ।
ਹਨਾ। ਉਹ ਚੱਲ ਵੀਰ, ਤੂੰ ਜਿੱਦਾਂ ਕਹਿ ਦੇਗਾ ਨਾ ਉਦਾਂ ਹੀ ਕਰ ਲੈਨੇ ਆ, ਤੂੰ ਸਿਆਣਾ ਹੀ ਆ।
ਚੱਲ ਠੀਕ ਆ, ਚੱਲ ਮੇਰਾ ਵੀਰ, ਕੁਛ ਮੇਰੇ ਹੋਣੇ ਝੋਨੇ ਦੇ ਤੇ ਕੁਛ ਤੂੰ ਕਰਦੇ, ਬਾਕੀ ਨਾ ਕੋਈ ਗੱਲ
ਤੂੰ ਮੇਰੇ ਵੀਰ ਸਾਰੇ ਹੀ ਪਾਲਾ, ਉਹ ਤੂੰ ਗੱਲ ਤੋਂ ਨਾ ਝਿਜਕੀ, ਠੀਕ ਆ? ਨਿੱਕਾ ਭਰਾ ਤੇਰਾ ਹੁਣ ਚੰਗੇ ਕੰਮ ਤੇ ਆ ਹੁਣ।
ਨਹੀਂ। ਚੱਲ ਕੋਈ ਗੱਲ ਨਹੀਂ, ਵੇਖ ਲੈ ਤੂੰ ਆਪਣਾ ਨਾ ਪੱਲਾ ਵੇਖ ਤੂੰ।
ਤੂੰ ਮੈਂ ਨਾ ਪੈਸੇ ਪੂਰੇ ਕਰ, ਜੇ ਤਾਂ ਵੀ ਥੁੜਦੇ ਆ ਤਾਂ ਆਪਾਂ ਐਡਵਾਂਸ ਚੁੱਕ ਲੈਨੇ ਆ।
ਚੱਲ ਠੀਕ ਆ ਯਾਰ, ਆਹ ਤੇ ਨਾ ਰੱਬ ਨੇ ਅੱਜ ਨਾ ਜਿਹੜਾ ਮੇਰਾ ਕੰਮ ਸਾਰਿਆ ਈ ਉਹ। ਬੰਦਾ ਦੁਖੀ ਹੋਏ ਨਾ ਤੇ ਰੱਬ ਕੋਲ ਉਦੋਂ ਅਰਦਾਸਾਂ ਕਰਦਾ ਸੱਚੇ ਮਨੋਂ। ਆਹ ਸੱਚੇ ਮਨੋਂ ਮੈਂ ਰੱਬ ਕੋਲ ਅਰਦਾਸਾਂ ਕੀਤੀਆਂ ਈ ਓ, ਤੇ ਅੱਜ ਮੇਰਾ ਭਰਾ ਹੀ ਰੱਬ ਬਣ ਕੇ ਆਇਆ ਮੇਰੇ ਕੋਲ।
ਮੈਨੂੰ ਤੇਰਾ ਦਿਲ ਉਦੋਂ ਦੇਖ ਗਿਆ ਸੀ, ਮੈਂ ਬੈਠਾ ਸੀ, ਭਾਬੀ ਨੇ ਮੇਰੀ ਉਦੋਂ ਵੀ ਨਹੀਂ ਵਾਹ ਪੇਸ਼ ਜਾਣ ਦਿੱਤੀ।
ਭਾਬੀ ਤੇਰੇ ਦਾ ਸੁਭਾਅ ਹੀ ਇੱਦਾਂ ਦਾ ਵਾ। ਜੇ ਭਾਬੀ ਤੇ
ਚਲੋ ਮਹਾਰਾਜ ਕਰੇ ਭਾਬੀ ਦਾ ਸੁਭਾਅ ਬਦਲ ਜੇ ਤੇ ਸਾਡਾ ਘਰ ਸਵਰਗ ਬਣ ਜੇ, ਠੀਕ ਆ? ਸਾਨੂੰ ਕੀ ਲੋੜ ਆ ਵੱਖਰੀਆਂ ਕੋਠੀਆਂ ਪਾਉਣ ਦੀ।
ਕਦੀ ਕਦੀ ਮੈਨੂੰ ਲੱਗਦਾ ਹੀ ਉਹ ਕਿ ਤੇਰੀ ਭਾਬੀ ਦੇ ਹੰਕਾਰ ਨਾਲ ਸਾਰਾ ਕੰਮ ਹੋਇਆ ਹੀ ਉਹ।
ਚਲੋ ਕੋਈ ਗੱਲ ਨਹੀਂ ਆ, ਬਾਬਾ ਕਿਤੇ ਉਹਨਾਂ ਦੇ ਵੀ ਮੱਤ ਪਾਉਣਗੇ। ਚਲੋ ਕੋਈ ਨਹੀਂ, ਆਓ ਚੱਲੀਏ ਅੰਦਰ, ਫੁਲਕਾ ਛਕੋ ਤੇ ਫਿਰ ਆਪਾਂ ਵੇਖੀ ਹਿਸਾਬ ਕਿਤਾਬ ਕੀ ਕਰਨਾ ਅੱਗੇ।
ਚੱਲ ਮੈਂ ਤੇ ਦੋ ਦਿਨ ਹੋ ਗਏ ਰੋਟੀ ਨਹੀਂ ਖਾਧੀ, ਮੈਨੂੰ ਥੋੜਾ ਹੌਸਲਾ ਆਇਆ, ਪਰ ਮੈਨੂੰ ਭੁੱਖ ਜਿਹੀ ਨਹੀਂ ਲੱਗੀ।
ਤੁਸੀਂ ਉੱਠੋ, ਆ ਜਾਓ, ਇਕੱਠੇ ਬਹਿ ਖਾਂਦੇ ਆ, ਨਾਲੇ ਕਿੰਨੇ ਟਾਈਮ ਬਾਅਦ ਅੱਜ।
ਚੱਲ।
ਗਾਈ ਤੇ ਚੰਗੀ ਆ। ਸੰਨੀ ਨੂੰ ਪੁੱਛੋ ਹਾਂ ਵੀ ਜੇ ਤੇ ਕਿਤੇ ਵੇਚਣੀ ਆ ਨਾ ਤੇ ਮੈਨੂੰ ਦਿਓ, ਲਵੇਰੇ ਦੀ ਯਾਰ ਘਰ ਵੀ ਲੋੜ ਪੈਣੀ ਆ ਮੁੜ ਕੇ। ਹੈਂ, ਇਹੋ ਜਿਹਾ ਡੰਗਰ ਲੱਭਦਾ ਕਿੱਥੇ ਆ? ਹੈਂ, ਚੱਲ ਆਉਂਦਾ ਉਹਨੂੰ ਪੁੱਛਦੇ ਆ।
ਮੇਰੀ ਗੱਲ ਸੁਣੋ, ਮੈਂ ਕਿਹਾ ਵੀ ਤੁਸੀਂ ਅੰਦਰ ਹੋਣੇ ਆ ਤੇ ਤੁਸੀਂ ਇੱਥੇ ਵੇਲੀ ਕਰਨ ਦੇ ਜੇ।
ਹੈਂ, ਉਹ ਮੈਂ ਫਿਰ ਨਾ ਵਹਿ ਡੱਲ ਵੇਖ ਕੇ ਇੱਧਰ ਨੂੰ ਆ ਗਿਆ ਵਾਂ, ਕਿਹੜੀ ਵਧੀਆ ਵੇਚ ਸਹੀ। ਹੈਂ,
ਚੱਲ ਵੈੜ ਤੇ ਵਧੀਆ, ਇੱਥੇ ਬਹੁ, ਗੱਲ ਕਰਨੀ ਇੱਕ ਤੁਹਾਡੇ ਨਾਲ ਮੈਂ।
ਦੱਸ।
ਮੇਰੀ ਗੱਲ ਸੁਣੋ, ਵੱਡਾ ਵੀਰ ਨਾ ਬੜਾ ਹੀ ਸਾਥ ਦਿੰਦਾ ਰਿਹਾ ਵਾ ਮੇਰਾ, ਹੈਂ ਤੁਹਾਨੂੰ ਪਤਾ ਹੀ ਆ, ਇਹੋ ਹੀ ਮਿਲਦਾ ਰਿਹਾ ਬਥੇਰਾ ਮੈਨੂੰ। ਚੱਲ ਨਿੱਕੇ ਦੇ ਤੇ ਹਾਲਾਤ ਹੀ ਉਦੋਂ ਮਾੜੇ ਸੀਗੇ, ਪਰ ਜਾਂਦਾ ਆਉਂਦਾ ਰਿਹਾ ਵਾ ਮੇਰੇ ਕੋਲ, ਪੈਸੇ ਬਥੇਰੇ ਦਿੰਦਾ ਰਿਹਾ ਵਾ।
ਹੂੰ
ਹੁਣ ਨਾ ਇਹਦਾ ਵਿਚਾਰੇ ਦਾ ਹਾਲ ਮੇਰੇ ਕੋਲ ਵੇਖਿਆ ਨੀ ਗਾ ਜਾਂਦਾ, ਇੰਨੀ ਟੈਨਸ਼ਨ ਲੈਣ ਡਿਆ ਵਾ, ਰੱਬ ਨਾ ਕਰੇ ਬੰਦਾ ਕੁਛ ਕਰ ਲਏ ਆਪਣੇ ਆਪ ਨੂੰ ਤੇ ਫੇਰ।
ਮੇਰੀ ਗੱਲ ਸੁਣ ਲਾ, ਤੇਰੀਆਂ ਘਰ ਗੱਲਾਂ ਹੋਰ, ਰਾਜ ਹੋਰ, ਇੱਥੇ ਹੋਰ ਤੇ ਹੁਣ ਹੋਰ ਹੋ ਗਈਆਂ ਵਾ। ਤੇਰਾ ਦਿਮਾਗ ਨਹੀਂ ਖਰਾਬ ਹੋ ਗਿਆ?
ਨਹੀਂ, ਮੈਂ ਮੈਂ ਇੱਕ ਗੱਲ ਕਹਿਣਾ ਚਾਹੁੰਦੀ ਹਾਂ ਤੁਹਾਨੂੰ ਵੀ ਚੱਲ ਬਹੁਤਾ ਨਹੀਂ ਨਾ ਤੇ ਦੋ ਲੱਖ ਰੁਪਈਆ ਦੇ ਦਿਓ।
ਹੈਂ, ਤੇ ਫਿਰ ਵਾਪਸ ਕਦੋਂ ਹੋਊਗਾ? ਪੈਸਿਆਂ ਦੀ ਤੇ ਗੱਲ ਤੇ ਕੋਈ ਨੀ ਗੀ।
ਵਾਪਸ ਉਹਨੇ ਕਰ ਹੀ ਦੇਣੇ ਆ, ਮਾਰ ਤੇ ਨੀ ਲੈਣ ਲੱਗਾ।
ਮੇਰੀ ਗੱਲ ਸੁਣ ਲਾ, ਅਸੀਂ ਵੀ ਗਾੜੀ ਮੁੰਡੇ ਦੇ ਭਰਨੇ ਆ ਪੈਸੇ, ਸਾਨੂੰ ਗਾੜੀ ਪੈਸੇ ਪੈਸੇ ਦੀ ਲੋੜ ਪੈਣੀ ਆ। ਉਹ ਨਾ ਮੁੜ ਕੇ ਅਸੀਂ ਪੈਸੇ ਮੰਗੀ ਤੇ ਗਾੜੀ ਗਾੜੀ ਤੇ ਅਸੀਂ ਪਛੜੀ ਪਛੜੀ ਇਹਦੇ।
ਨਹੀਂ ਨਹੀਂ, ਇੱਦਾਂ ਨਹੀਂ ਕਰਦਾ, ਪਰ ਨਾ ਜਦੋਂ ਭੈਣ ਭਰਾ ਟੁੱਟ ਜੇ ਨਾ, ਉਹਨੂੰ ਠਾਲਣਾ ਚਾਹੀਦਾ ਵਾ, ਠੀਕ ਆ ਨਾ? ਉਹਨੂੰ ਹੋਰ ਨਹੀਂ ਸੁੱਟਣਾ ਚਾਹੀਦਾ ਧੱਕਾ ਦੇ ਕੇ। ਮੈਂ ਤਾਂ ਉਹਨੂੰ ਕੋਰਾ ਹੀ ਜਵਾਬ ਦੇ ਦਿੱਤਾ ਹੈਗਾ ਤੁਹਾਡੇ ਕਹਿਣ ਤੇ ਵੀ ਅਸੀਂ ਸਾਡੇ ਕੋਲ ਹੈ ਨਹੀਂ ਕੁਛ ਵੀ, ਪਰ ਜਦੋਂ ਮੈਂ ਉਹਦੇ ਵੱਲ ਵੇਖਦੀ ਆ ਨਾ, ਮੈਨੂੰ ਤਰਸ ਬੜਾ ਆਉਂਦਾ ਵਾ।
ਜੀਵਨ ਜਿਸ ਤਰ੍ਹਾਂ ਮਰਜ਼ੀ ਆ ਨਾ, ਹੁਣ ਗੱਲ ਕਰਦੀ ਮੇਰੀ ਬਣਦੀ ਨੀ ਗੀ, ਪਰ ਇੱਕ ਗੱਲ ਵਾ, ਜਦੋਂ ਪ੍ਰਭ ਤੇ ਦਿਨ ਸੀ ਨਾ, ਉਹ ਵਿਚਾਰਿਆਂ ਨੂੰ ਪਤਾ ਹੀ ਤੇ ਕਿਤਨਾ ਨਰਕ 'ਚ ਸੁੱਟਿਆ ਸੀ ਇਹਨੇ। ਹੈਂ, ਪਰਮਾਤਮਾ ਦੇ ਉੱਤੇ ਵਹਿੰਦਾ ਹੀ ਆ ਨਾ। ਹੁਣ ਆਪਣੇ ਤੇ ਮਾੜਾ ਟਾਈਮ ਆ ਤੇ ਹੁਣ ਰੋਣ ਡੇ ਆ, ਜਾਂ ਤੇ ਹੁਣ ਵੀ ਟਾਈਮ ਕੱਢਣਾ ਫਿਰ। ਹੈਂ, ਉਦੋਂ ਤਾਂ ਆਕੜ ਬੜੀ ਸੀ।
ਤੁਸੀਂ ਪੁਰਾਣੀਆਂ ਗੱਲਾਂ ਨਾ ਨਾ ਜਗਾਓ।
ਪੁਰਾਣੀਆਂ ਹਾਂ ਤੂੰ ਇਹ ਨਹੀਂ ਨਾ ਗੱਲ ਫਿਰ ਬਣਦੀ, ਜਾਂ ਫਿਰ ਉਦੋਂ ਬੰਦਾ ਟੇਕੇ ਰਵੇ, ਠੀਕ ਨਹੀਂ? ਉਦੋਂ ਤੇ ਮਾਰਦੇ ਵਾਰ ਨੂੰ ਤਲਵਾਰਾਂ ਸਾਰਾ ਟੱਬਰ।
ਮੇਰੀ ਗੱਲ ਸੁਣ, ਚੱਲ ਤਲਵਾਰਾਂ ਤੇ ਮਾਰਦੇ ਆ ਨਾ, ਜਿਹਦੇ ਨਾਲ ਇੰਨਾ ਕੁਛ ਕੀਤਾ ਵਾ ਉਹ ਫੇਰ ਚੰਗਾ ਭਲਾ ਵਾ ਉਹਦੇ ਨਾਲ, ਤੇ ਸਾਡੇ ਨਾਲ ਕਿਹੜਾ ਉਹਨਾਂ ਨੇ ਮਾੜਾ ਕੀਤਾ ਵਾ, ਸਾਨੂੰ ਤੇ ਮਿਲਦੇ ਹੀ ਰਹੇ ਆ।
ਉਹ ਮਿਲਦੇ ਤੇ ਰਹੇ ਆ, ਪਰ ਨਾ ਤੂੰ ਜਿਹੜਾ ਪੈਸਿਆਂ ਦਾ ਸਿਲਸਿਲਾ ਪਾਉਣ ਲੱਗੀ ਆ, ਮੈਨੂੰ ਨਹੀਂ ਉਹ ਗੱਲ ਚੰਗੀ ਲੱਗੀ। ਤੈਨੂੰ ਮੈਂ ਦੱਸਾਂ ਗੱਲ, ਮੱਤ ਹੁੰਦੀ ਆ ਥੋੜ੍ਹੀ ਬਹੁਤੀ, ਤੇ ਜੇ ਕਰਨੀ ਆ ਤੇ ਫਿਰ ਵੇਖ ਲੈ ਤੂੰ।
ਮੈਂ ਤਾਂ ਕਹਿੰਦੀ ਬਹੁਤਾ ਨਹੀਂ, ਦੋ ਲੱਖ ਰੁਪਇਆ ਦੇ ਦਈਏ, ਚੱਲ ਉਹਦਾ ਵੀ ਭਾਰ ਹੌਲਾ ਹੋ ਜਾਊਗਾ।
ਹੌਲਾ ਥੋੜੀ, ਮੈਂ ਕਹਿੰਦਾ ਮੈਨੂੰ ਥੋੜਾ ਜਿਹਾ ਰਗੜਾ ਇਹਨੂੰ ਹੋਰ ਲੱਗਣ ਦੇਣਾ, ਇਹਨੂੰ ਅਗਲਾ ਆਜੂ ਦੋਵਾਂ ਜੀਆਂ ਨੂੰ। ਇਹਨਾਂ ਦਾ ਮੁੰਡਾ ਚੰਗਾ ਵਾ।
ਮੁੰਡੇ ਦੇ ਮੂੰਹ ਵੱਲ ਤੇ ਮੈਂ ਵੀ ਵੇਹਨੀ ਆ, ਤੇ ਜਦੋਂ ਭਰਾ ਵੱਲ ਵੇਹਨੀ ਆ ਤੇ ਭਰਾ ਜਿਹੜਾ ਉਹਦਾ ਡਿੱਗਿਆ ਢਹਿੰਦਾ ਫਿਰਦਾ ਵਾ, ਅੱਜ ਕੱਲ੍ਹ ਬੰਦੇ 'ਚ ਹੁੰਦਾ ਕੀ ਆ।
ਹੈਂ ਜੀਵਨ ਸੰਨੀ ਦੇ ਵੀ ਪੈਰ ਭੂਆ ਹੀ ਲੱਗ ਗਈ ਆ। ਨਾਲੇ ਗੱਲ ਇੱਕ ਹੋਰ ਹੀ ਉਹ, ਜੇ ਭੂਆ ਸੰਨੀ ਦੇ ਨਾ ਨਾ ਬਾਂਹ ਫੜਦੀ ਤੇ ਸੰਨੀ ਵਿਚਾਰੇ ਨੇ ਰੁੱਲ ਜਾਣਾ ਸੀ। ਤੇ ਨਾਲੇ ਉਹ ਦਿਨ ਚੇਤੇ ਕਰ ਜੀਵਨ, ਆਪ ਅੰਦਰ ਏਸੀ 'ਚ ਪਏ ਹੁੰਦੇ ਆ, ਨਿੱਕਾ ਜਿਹਾ ਮੁੰਡਾ ਲੈ ਕੇ ਸੰਨੀ ਇੱਥੇ ਪਿਆ ਹੁੰਦਾ ਵਿਚਾਰਾ ਪੱਖਾ ਲਾ ਕੇ ਫਰਾਟਾ, ਠੀਕ ਨੀ? ਆਪ ਏਸੀ ਸੌਂਦੇ ਹੁੰਦੇ ਕਿ ਨਹੀਂ ਤੇਰੇ ਹੁੰਦਿਆਂ?
ਗੱਲ ਤਾਂ ਸੱਚੀ ਆ।
ਤੂੰ ਵੀ ਥੋੜਾ ਬਹੁਤਾ ਚੇਤਾ ਰੱਖਿਆ ਕਰ ਨਾ, ਇਤਨਾ ਨਾ ਨਾ ਕਰਿਆ ਕਰ।
ਮਾੜੇ ਕੰਮ ਦਾ ਮਾੜਾ ਨਤੀਜਾ, ਜਦੋਂ ਅਸੀਂ ਕਿਸੇ ਨਾਲ ਮਾੜਾ ਕਰਾਂਗੇ ਨਾ ਤੇ ਸਾਡੇ ਨਾਲ ਮਾੜਾ ਹੋਣਾ ਹੀ ਹੋਣਾ ਵਾ। ਇਸ ਗੱਲ ਦਾ ਤੇ ਮੈਨੂੰ ਵੀ ਪਤਾ। ਹੁਣ ਮੈਂ ਇਹ ਗੱਲ ਆਨੀ ਆ ਨਾ ਵੀ ਜੇ ਉਹ ਉਹਨੇ ਕੀਤਾ ਤੇ ਉਹ ਪਾਉਣ ਡਿਆ ਵਾ, ਤੇ ਚੱਲ ਜੇ ਅਸੀਂ ਉਹਦੇ ਵਾਸਤੇ ਕੋਈ ਕਰ ਸਕਦੇ ਆ ਤੇ ਕਰ ਦਈਏ, ਭਲਾ ਹੋ ਜਾਊਗਾ।
ਗੱਲਾਂ ਜਿੱਤੇ ਨੇ ਮਰਜ਼ੀ ਵਲੇਵੇਂ ਵਾਲੀਆਂ ਕਰ, ਠੀਕ ਆ? ਪੈਸਾ ਨਹੀਂ ਇੱਕ ਮਿਲਣਾ, ਤੈਨੂੰ ਦੱਸਾਂ ਗੱਲ।
ਹੱਦ ਹੋ ਗਈ ਆ ਤੁਹਾਡੇ ਵਾਲੀ। ਮੈਂ ਜਿੰਨਾ ਤੁਹਾਨੂੰ ਪਿਆਰ ਨਾਲ ਕਹਿਣ ਡਈ ਆ, ਤੁਸੀਂ ਓਨਾ ਵਿੰਗੇ ਹੋਣ ਡਏ ਜੇ। ਕੀ ਗੱਲ, ਕਿਉਂ ਨਹੀਂ ਮਿਲਣਾ ਪੈਸਾ? ਹੈਂ, ਜਦੋਂ ਉਹ ਔਖੇ ਵੇਲੇ ਸਾਡੀ ਬਾਂਹ ਫੜਦੇ ਰਹੇ ਤੇ ਹੁਣ ਕੀ ਗੱਲ ਵਾ ਤੁਹਾਨੂੰ, ਹੁਣ ਕਿਉਂ ਪਿੱਛੇ ਹੋਣ ਡਏ ਜੇ?
ਯਾਰ ਜਿੰਨੀ ਕੁ ਕੋਲ ਗੁੰਜਾਇਸ਼ ਉਨੀ ਕੀ ਗੱਲ ਕਰਨੀ ਚਾਹੀਦੀ ਆ ਨਾ।
ਮੈਂ ਕਿਹੜੀ ਬਹੁਤੀ ਕਹਿਣ ਡਈ ਆ?
ਐਵੇਂ ਬੰਦਾ ਫੜ ਮਾਰ ਜੇ ਇੱਥੇ ਆਊਂਗਾ ਤੇ ਆਊਂਗਾ, ਅਗਲਾ ਬੰਦਾ ਪੈਸੇ ਲੈਣ ਆ ਜੇ।
ਤੇ ਗੁੰਜਾਇਸ਼ ਤਾਂ ਮੈਨੂੰ ਪਤਾ ਗੁੰਜਾਇਸ਼ ਹੈਗੀ ਆ, ਮੈਂ ਤਾਂ ਹੀ ਕਹਿਣ ਡਈ ਆ, ਠੀਕ ਵਾ ਨਾ?
ਗੁੰਜਾਇਸ਼ ਇਹਨਾਂ ਕੰਮਾਂ ਨੂੰ ਨਹੀਂ ਗੀ ਹੁੰਦੀ, ਠੀਕ ਆ? ਤੂੰ ਉਹੀ ਗੱਲਾਂ ਕਰੀ ਤੇ ਹਰ ਵਾਰ ਮੈਨੂੰ ਢਾਈ ਜਾਣ ਡਈ ਆ।
ਤੇ ਮੈਂ ਵੀ ਤੁਹਾਡੇ ਨਾਲ ਹੀ ਘਰ ਜੋੜਿਆ ਵਾ ਨਾ।
ਘਰ ਜੋੜਿਆ ਇੱਥੇ ਤੇ ਤਾਂ ਫਿਰ ਭੈਣ ਭਰਾ ਤੇ ਲਟਾ ਦਿੰਦਾ ਹੁੰਦਾ ਘਰ ਨੂੰ, ਹੈਂ?
ਆਹੋ, ਮੈਂ ਤਾਂ ਰੁਪਈਆ ਨਹੀਂ ਵੱਧ ਖਰਚਦੀ ਰਹੀ। ਕਾਹਦਾ ਲਟਾਉਣਾ ਵਾ? ਇਹ ਹੱਥ ਹਧਾਰੀ ਆ, ਅੱਜ ਦਵਾਂਗੇ ਤੇ ਮੁੜ ਕੇ ਲੱਲਾਂਗੇ ਛੇ ਮਹੀਨਿਆਂ ਨੂੰ।
ਹੱਥ ਧਾਰੀ ਆ, ਪੰਗੇ ਲੈਣੋਂ ਤੇ ਹਟਦਾ ਨਹੀਂ ਇਹ, ਚੰਗਾ ਭਲਾ ਹੈਗਾ ਸੀ, ਨਾ ਖਾਂਦਾ ਨਾ ਪੀਂਦਾ ਇਹ, ਹੈਂ? ਕੀ ਪਤਾ ਕੀ ਕੀਤਾ ਇਹਨੇ ਕੀ ਨਹੀਂ ਉੱਥੇ।
ਇਹ ਕਿਸਮਤ ਮਾੜੀ ਹੋਵੇ ਕਿਸੇ ਦੀ, ਠੀਕ ਵਾ ਨਾ? ਉਹ ਕਿਹੜਾ ਚਾਹੁੰਦਾ ਸੀ ਮੈਂ ਵੜ ਜਾਣਾ ਕਿਸੇ ਗੱਲ ਵਿੱਚ।
ਹੂੰ
ਐਵੇਂ ਰੌਲਾ ਪਾਈ ਜਾਣ ਡੇ ਜੇ ਹੁਣ ਤੁਸੀਂ।
ਹਾਂ, ਗੱਲਾਂ ਨਹੀਂ ਕਰੀਦੀਆਂ ਹੁੰਦੀਆਂ, ਠੀਕ ਆ? ਮੇਰੇ ਵੱਲੋਂ ਕੋਰੀ ਕੋਰਾ ਜਵਾਬ ਹੀ ਉਹ।
ਕਿਉਂ ਜਵਾਬ ਆ ਕੋਰਾ ਤੁਹਾਡੇ ਵੱਲੋਂ?
ਆਹੋ,
ਮੈਂ ਤੇ ਦੇਣੇ ਆ, ਮੈਂ ਭੈਣ ਵਾਂ ਉਹਦੀ, ਮੈਂ ਤੇ ਪੈਸੇ ਦੇਣੇ ਜੇ।
ਪੈਸੇ ਦੇਣੇ ਇੱਥੇ।
ਆਹੋ, ਏਦਾਂ ਥੋੜੀ ਕਰੀਦਾ ਹੁੰਦਾ ਵਾ।
ਮੇਰੀ ਗੱਲ ਸੁਣ, ਤੂੰ ਨਾ ਆਪਣੇ ਘਰ ਫਸਾਦ ਨਾ ਪਾ ਕੇ ਬਹਿ ਜੀ ਕਿਸੇ ਦੇ ਕਰਕੇ, ਠੀਕ ਆ? ਜਦੋਂ ਇਹ ਇਹਨਾਂ ਦੇ ਕੋਲ ਸਭ ਕੁਛ ਹੀ ਤੇ ਕਿਹਨੂੰ ਮੰਨਦੇ ਨਹੀਂ, ਹੈਂ? ਤੇਰੇ ਹੁੰਦੇ ਬੰਦੇ ਨੂੰ ਬੰਦਾ ਸਮਝਦੇ ਨਹੀਂ ਹੈ ਤੁਸੀਂ ਜੀ। ਤੇ ਉਹਦੇ ਦੀ ਨਾਲ ਦੀ ਆ, ਐਡੀ ਜ਼ਬਾਨ ਸੀ ਉਦੋਂ ਚੱਲਦੀ ਇਹਦੀ ਕੈਂਚੀ ਵਾਂਗੂ ਇੱਥੇ
ਚੱਲ ਸਾਡੇ ਨਾਲ ਤੇ ਬਥੇਰਾ ਕਰਦੇ ਰਹੇ, ਐਵੇਂ ਨਾ ਹੁਣ ਗੱਲਾਂ ਮਾਰੀ ਜਾ, ਤੁਸੀਂ ਕਾਹਨੂੰ ਭੁੱਲਣ ਡਏ ਜੇ?
ਕਰਦੇ ਰਹੇ ਇੱਥੇ।
ਉਹਨਾਂ ਦੋਵਾਂ ਭਰਾਵਾਂ ਭਰਾਵਾਂ ਦੀ ਗੱਲ ਹੋਊਗੀ, ਉਹਨਾਂ ਦੇ ਕਰ ਲਿਆ ਇੱਕ ਦੂਜੇ ਨਾਲ, ਪਰ ਸਾਡੇ ਨਾਲ ਤਾਂ ਨਹੀਂ ਮਾੜਾ ਉਹਨਾਂ ਨੇ ਕੀਤਾ ਅਜੇ ਤੱਕ। ਤੁਸੀਂ ਵੀ ਗਾਂਹ ਦੀ ਗਾਂਹ ਡੇ ਜੇ ਫੜਨ। ਚੁੱਪ ਕਰਕੇ ਨਾ ਤੇ ਦੋ ਲੱਖ ਰੁਪਇਆ ਦੇ ਦਿਓ ਮੇਰੇ ਭਰਾ ਨੂੰ, ਛੇ ਮਹੀਨਿਆਂ ਬਾਅਦ ਲੈ ਲਾਂਗੇ ਉਹਦੇ ਕੋਲ।
ਚੱਲ ਕੋਈ ਨਹੀਂ, ਕਰਨਗੇ ਸਲਾਹ ਘਰ ਜਾ ਕੇ ਵੇਖਦੇ ਆ। ਬਗਾਨੇ ਘਰ ਇਹੋ ਜਿਹੀਆਂ ਗੱਲਾਂ ਨਹੀਂ ਕਰੀ ਹੁੰਦੀਆਂ ਪੈਸਿਆਂ ਦੀਆਂ, ਠੀਕ ਆ?
ਤੇ ਉਹ ਆਵਾਜ਼ਾਂ ਮਾਰਦੀ ਦਲਜੀਤ, ਆਂਦੀ ਰੋਟੀ ਬਣਾਈ ਆ, ਖਾ ਲਓ।
ਚਲੋ ਵੇਖਦੇ ਆ, ਚੱਲ ਚੱਲ ਚੱਲ।
ਆਹੋ, ਮਿੱਠੇ ਚੌਲ ਬਣਾਏ ਉਹਨੇ।
ਹਾਏ ਹਾਏ, ਕੀ ਕਰਾਂ, ਮੈਨੂੰ ਤਾਂ ਟੈਨਸ਼ਨ ਹੀ ਬੜੀ ਹੋਣ ਡਈ ਆ। ਇਹ ਤੇ ਕਿਤੇ ਪੱਲਾ ਨਹੀਂ ਫੜਾਉਣ ਡਈ, ਤੋੜ ਤੋੜ ਕੇ ਜਵਾਬ ਦੇਈ ਜਾਂਦੀ ਆ ਵੀ ਨਾ ਮੇਰੇ ਕੋਲ ਹੈ ਨਹੀਂ ਕੱਖ ਵੀ, ਮੇਰੇ ਕੋਲ ਹੈ ਨਹੀਂ ਕੱਖ ਵੀ, ਮੈਂ ਤਾਂ ਆਪਣਾ ਮੁੰਡਾ ਸੈੱਟ ਕਰਨਾ ਵਾ, ਮੈਂ ਤੇ ਮਿਸਤਰੀ ਲਾਇਆ, ਮੈਂ ਤੇ ਉਹ ਕਰਨਾ, ਮੈਂ ਤੇ ਜੇ ਕਰਨਾ ਵਾ। ਇਹਨੂੰ ਕਿਤੇ ਮਾਸਾ ਸ਼ਰਮ ਨਹੀਂ ਆ ਕਿ ਮੇਰੇ ਨਾਲ ਕਿੱਦਾਂ ਵਰਤਦੇ ਰਹੇ ਆ। ਤੇ ਦੱਸ ਜੇ ਇਹ ਮਦਦ ਕਰ ਦੂਗੀ ਤੇ ਕੀ ਇਹਨੂੰ ਫਰਕ ਪੈਣਾ ਵਾ? ਜਦੋਂ ਸਾਡਾ ਟਾਈਮ ਚੰਗਾ ਆਊਗਾ ਤਾਂ ਅਸੀਂ ਵੀ ਤਾਂ ਵਾਪਸ ਕਰ ਹੀ ਦੇਣੇ ਆ। ਕੀ ਕਰਾਂ ਹੁਣ, ਟੈਨਸ਼ਨ ਤੇ ਬੜੀ ਹੋਣ ਡਈ ਆ। ਗੁਰਜਿੰਦਰ ਵੱਲ ਵੇਖ ਕੇ ਤੇ ਰਿਹਾ ਨਹੀਂ ਜਾਣ ਡਿਆ, ਨਹੀਂ ਤੇ ਮੈਂ ਤੇ ਤਰਲੇ ਕਦੀ ਨਾ ਕਰਦੀ ਕਿਤੇ। ਜੇ ਇਹਨੇ ਇੱਕ ਸੁਣਾਈ ਮੈਨੂੰ ਚਾਰ ਸੁਣਾਉਂਦੀ ਗਾੜੀ। ਪਰ ਕੀ ਕਰਾਂ ਹੁਣ, ਟਾਈਮ ਮਾੜਾ ਆ ਗਿਆ ਵਾ।
ਹੁਣ ਸਮਝ ਨਹੀਂ ਆਉਂਦੀ ਕਿਹਨੂੰ ਕਵਾਂ। ਪੇਕਿਆਂ ਵੱਲੋਂ ਕਹਿੰਦੀ ਸੀਗੀ ਤੇ ਪੇਕਿਆਂ ਦਾ ਮੈਨੂੰ ਕਿਹੜਾ ਭੁਲੇਖਾ ਵਾ, ਉਹਨਾਂ ਦਾ ਪਹਿਲਾਂ ਹੀ ਪੱਲੇ ਝਾੜੇ ਹੁੰਦੇ ਆ। ਉਹ ਤੇ ਅੱਗੇ ਮੈਨੂੰ ਗੱਲਾਂ ਕਰਦੀਆਂ ਛੱਤੀ ਛੱਤੀ, ਭਰਜਾਈਆਂ ਮੇਰੀਆਂ ਤਾਂ ਹੈ ਹੀ ਉਹੋ ਜਿਹੀਆਂ ਵਾ, ਉਹਨਾਂ ਨੇ ਨਹੀਂ ਮੇਰੀ ਮਦਦ ਕਰਨੀ, ਕਹਿਣ ਦਾ ਕੋਈ ਫਾਇਦਾ ਨਹੀਂ ਆ, ਐਵੇਂ ਕਾਹਤੋਂ ਹੌਲੇ ਪੈਣਾ ਵਾ। ਕੀ ਕਰਾਂ ਮੈਂ, ਸਮਝ ਨਹੀਂ ਆਉਂਦੀ ਮੈਨੂੰ। ਏਦਾਂ ਨਾ ਕਰਾਂ ਵੀ ਭਾਜੀ ਨੂੰ ਨਾ ਕਵਾਂ ਤੇ ਭਾਜੀ ਭੈਣ ਜੀ ਤਾਂ ਆਹ ਗੱਲ ਕਰਨ ਡਈ ਆ, ਜੇ ਤੁਹਾਡੇ ਕੋਲ ਮਦਦ ਹੋ ਸਕਦੀ ਤਾਂ ਤੁਸੀਂ ਕਰ ਦਿਓ ਥੋੜ੍ਹੀ ਬਹੁਤੀ, ਤੇ ਚੱਲ ਜੇ ਦੋ ਚਾਰ ਲੱਖ ਰੁਪਈਆ ਕਰ ਦੇਣ ਤੇ ਫਿਰ ਤੇ ਕੋਈ ਟੈਨਸ਼ਨ ਵਾਲੀ ਗੱਲ ਹੀ ਨਹੀਂ ਰਹਿਣੀ, ਫਿਰ ਤੁਹਾਡੇ ਸਾਰੇ ਟੈਨਸ਼ਨਾਂ ਮੁੱਕ ਜਾਣੀਆਂ ਵਾ। ਤੇ ਚੱਲ ਕਹਿ ਦੂੰਗੀ ਵੀ ਭਾਜੀ ਥੋੜ੍ਹਾ ਟਾਈਮ ਦੇ ਦਿਓ ਤੇ ਤੁਹਾਡੇ ਪੈਸੇ ਵਾਪਸ ਕਰ ਦਾਂਗੇ, ਤੇ ਵਾਪਸ ਤੇ ਕਰਨੇ ਹੀ ਆ ਤੇ ਕੋਈ ਗੱਲ ਨਹੀਂ, ਪਰ ਥੋੜ੍ਹਾ ਜਿਹਾ ਟਾਈਮ ਮੰਗ ਲੂੰਗੀ। ਹੇ ਮਾਲਕਾ, ਭਾਜੀ ਮੰਨ ਲੈ, ਉਹ ਹਾਂ ਕਰਦੇ ਤੇ ਫਿਰ ਵਾ, ਤੇ ਜੇ ਉਹਨੇ ਵੀ ਨਾ ਕਰਤੀ, ਪਰ ਬੋਲਣ ਲੱਗਾ ਤਾਂ ਉਹ ਵੀ ਕੱਖ ਨਹੀਂ ਵੇਂਦਾ ਹੁੰਦਾ, ਬੜਾ ਹੋਰ ਤਾਂ ਹੋਰ ਤਰ੍ਹਾਂ ਹੀ ਬੋਲਦਾ ਵਾ। ਚੱਲ ਕੀ ਕਰਨਾ ਫਿਰ, ਹੁਣ ਫਸੇ ਆ, ਤਰਲੇ ਤਾਂ ਕਰਨੇ ਹੀ ਪੈਣੇ ਆ। ਕੋਈ ਗੱਲ ਨਹੀਂ ਆ, ਇੱਕ ਵਾਰੀ ਗੱਲ ਕਰਕੇ ਵੇਖ ਲੈਣੀ ਆ, ਨਹੀਂ ਤੇ ਮੇਰੇ ਮਨ 'ਚ ਵਹਿਮ ਹੀ ਰਹਿਣਾ ਵਾ ਵੀ ਉਹਨਾਂ ਗੱਲ ਕਰ ਲੈਂਦੀ ਤੇ ਕੀ ਪਤਾ ਗੱਲ ਬਣ ਜਾਂਦੀ। ਤੇ ਭੈਣ ਜੀ ਜਿਹੜੀ ਉਹ ਅੰਦਰ ਵਾ ਤੇ ਭਾਜੀ ਵੇਹਨੀ ਕਿੱਥੇ ਆ, ਇੱਕ ਵਾਰੀ ਵੇਖਨੀ ਮਨਾ ਕੇ, ਜੇ ਮੰਨ ਗਿਆ ਤੇ ਚੱਲ ਕੋਈ ਗੱਲ ਨਹੀਂ, ਗੱਲਾਂ ਹੀ ਆ ਚਾਰ ਸੁਣਾ ਲੂਗਾ, ਤੇ ਅੱਗੇ ਕਿਹੜੀਆਂ ਕਦੇ ਕੀਤੀਆਂ ਨੇ ਉਹਨੇ, ਕਰ ਹੀ ਲੈਂਦਾ ਵਾ। ਚੱਲ ਮਨਾ ਉੱਠ, ਹੋਰ ਤਰ੍ਹਾਂ ਹੀ ਹੋਣ ਡਿਆ ਵਾ, ਸ਼ਰਮ ਵੀ ਆਉਂਦੀ ਆ ਤੇ ਝਾਕਾ ਵੀ ਲੱਗਦਾ ਵਾ, ਪਰ ਕੀ ਕਰਾਂ, ਮਜਬੂਰ ਵਾਂ, ਕਰਨਾ ਹੀ ਪੈਣਾ ਵਾ। ਚੱਲ ਮਨਾ ਉੱਠ ਇੱਕ ਵਾਰੀ। ਭਾਜੀ ਕੀ ਕਰਨ ਡਏ ਜੇ?
ਬਸ ਪਤਾ ਮੋਬਾਈਲ ਜਿਹਾ ਵੇਖਣ ਡਿਆ ਸੀ, ਕਿਹੋ ਕਿਹੋ ਜਿਹੀਆਂ ਖਬਰਾਂ ਆਉਂਦੀਆਂ ਇੱਥੇ ਹੈਂ।
ਅੱਛਾ ਅੱਛਾ, ਹਾਂ, ਤੇ ਮੈਂ ਨਾ ਤੁਹਾਡੇ ਨਾਲ ਗੱਲ ਕਰਨ ਆਈ ਸੀ ਇੱਕ।
ਦੱਸੋ।
ਮੈਂ ਭੈਣ ਜੀ ਨਾਲ ਵੀ ਕੀਤੀ ਸੀਗੀ, ਤੁਹਾਨੂੰ ਤਾਂ ਪਤਾ ਹੀ ਹੋਣਾ ਸਾਰੀ ਗੱਲ ਦਾ ਗੁਰਜਿੰਦਰ ਬਾਰੇ।
ਅੱਛਾ। ਆਹੋ ਲੱਗਾ ਸੀ ਪਤਾ।
ਆਹ ਤੇ ਪਰ ਨਾ ਭਾਜੀ ਭੈਣ ਜੀ ਦੇ ਪੱਲਾ ਹੀ ਝਾੜੀ ਜਾਣ ਡਈ ਆ, ਕਹਿੰਦੀ ਆ ਵੀ ਅਸੀਂ ਨਹੀਂ ਕੁਛ ਕਰ ਸਕਦੇ, ਤੇ ਪੰਜਾਹ ਹਜ਼ਾਰ ਵੱਲੋਂ ਕਹਿਣ ਡਈ ਸੀ, ਤੇ ਉਹ ਵੀ ਹਰੇ ਗੁਰਜਿੰਦਰ ਨੇ ਮਨਾ ਕਰਤਾ ਵਾ।
ਅੱਛਾ।
ਤੇ ਪਰ ਨਾ ਭਾਜੀ ਅਸੀਂ ਮਜਬੂਰ ਬੜੇ ਆ, ਕੀ ਕਰੀਏ, ਕਿਤੇ ਹੋਰ ਰਾਹ ਦਿਖਦਾ ਹੋਈਏ ਨਾ ਤਾਂ ਅਸੀਂ ਉੱਥੋਂ ਜਾ ਕੇ ਮਦਦ ਮੰਗ ਲਈਏ, ਪਰ ਸਾਨੂੰ ਹੋਰ ਕੁਛ ਨਹੀਂ ਦਿਖਦਾ।
ਹੂੰ।
ਤੇ ਮੈਂ ਤਾਂ ਤੁਹਾਡੇ ਅੱਗੇ ਹੱਥ ਜੋੜ ਕੇ ਕਹਿੰਦੀ ਆ ਵੀ ਜੇ ਤੁਸੀਂ ਸਾਡੀ ਮਦਦ ਕਰ ਸਕਦੇ ਜੇ ਨਾ, ਤੁਹਾਨੂੰ ਦੋ ਚਾਰ ਲੱਖ ਰੁਪਈਏ ਦੀ ਕਰ ਦਿਓ, ਤੇ ਚਲੋ ਥੋੜ੍ਹਾ ਟਾਈਮ ਦੇ ਦਿਓ ਤੇ ਮੋੜ ਦੇਣੇ ਅਸੀਂ, ਪਰ ਥੋੜ੍ਹਾ ਟਾਈਮ ਚਾਹੀਦਾ ਵਾ।
ਗੱਲ ਪ੍ਰਭ ਇਹ ਆ ਵੀ ਤੇਰੇ ਹੁੰਦੇ ਵੀ ਸਾਡਾ ਮੁੰਡਾ ਜਵਾਨ ਹੋਇਆ ਵਾ, ਠੀਕ ਨੀ, ਤੇ ਅਸੀਂ ਪੈਸੇ ਅੱਧੇ ਉਹਦੇ ਦਿੱਤੇ ਆ, ਫਿਰ ਵੀ ਨਾ ਚੱਲ ਜੇ ਤੂੰ ਕਹਿੰਦੀ ਆ ਨਾ ਤੇ ਫਿਰ ਥੋੜ੍ਹੀ ਗੁੰਜਾਇਸ਼ ਚੋਂ ਗੁੰਜਾਇਸ਼ ਕੱਢ ਕੇ ਨਾ ਤੇ ਕੋਈ ਨਹੀਂ ਮਿਲ ਜਾਣਗੇ ਹੈਂ।
ਚੱਲ ਤੁਹਾਡਾ ਬੜਾ ਹੀ ਧੰਨਵਾਦ ਆ ਭਾਜੀ, ਮੈਨੂੰ ਪਤਾ ਕਿ ਬੱਚਾ ਤੁਹਾਡਾ ਜਵਾਨ ਹੋਇਆ, ਤੁਸੀਂ ਸੈੱਟ ਕਰਨਾ ਵਾ, ਘਰਾਂ ਦੇ ਕਈ ਕੰਮ ਹੁੰਦੇ ਆ ਤੇ ਪੈਸੇ ਨਾਲ ਬਣਦਾ ਕੱਖ ਨਹੀਂ ਆ।
ਆਹੋ ਉਹੀ ਤੇ ਗੱਲ ਵਾ ਨਾ ਬਾਊ।
ਤੇ ਪਰ ਭਾਜੀ ਅਸੀਂ ਕੀ ਕਰੀਏ, ਅਸੀਂ ਬੜੇ ਮਜਬੂਰ ਵਾਂ, ਤੇ ਜੇ ਕਿਤੇ ਗੁਰਜਿੰਦਰ ਨੂੰ ਕਿਤੇ ਪੁਲਿਸ ਪਲਸ ਦਾ ਚੱਕਰ ਪੈ ਗਿਆ ਨਾ ਤੇ ਪਿੰਡ ਵਿੱਚ ਬੇਇੱਜ਼ਤੀ ਬੜੀ ਹੋਣੀ ਸਾਡੀ।
ਬਾਊ ਮੈਂ ਦੱਸਾਂ ਗੱਲ ਕੀ ਆ ਵੀ ਚਲੋ ਜੇ ਪੈਸੇ ਦਾ ਹਿਸਾਬ ਕਿਤਾਬ ਤੇ ਖਰਾਬ ਹੋਇਆ, ਚੱਲ ਉਹ ਪੂਰਾ ਹੋ ਜੇ ਤੇ ਨਾ ਬਹੁਤਾ ਰੌਲਾ ਪਵੇ ਹਨਾ।
ਹਾਂਜੀ ਹਾਂਜੀ ਹਾਂਜੀ, ਉਹ ਤਾਂ ਇਹਦੇ ਤਰਲੇ ਲੈਣ ਡਏ ਆ।
ਤੇ ਆਹੋ ਇਹੋ ਗੱਲ ਵਾ ਨਾ।
ਹਾਂਜੀ, ਤੇ ਚਲੋ ਇਹ ਆ ਵੀ ਜੇ ਮਦਦ ਕਰ ਦੋਗੇ ਤਾਂ ਥੋੜ੍ਹਾ ਟਾਈਮ ਨਾਲ ਦੇ ਦਿਓ, ਵੀ ਜਿਹੜੇ ਅਸੀਂ ਤੁਹਾਡੇ ਪੈਸੇ ਪੂਰੇ ਕਰਕੇ ਤੁਹਾਡੇ ਛੇਤੀ ਵਾਪਸ ਕਰਨ ਦੀ ਕੋਸ਼ਿਸ਼ ਕਰਾਂਗੇ।
ਬਿਲਕੁਲ ਬਿਲਕੁਲ। ਉਹ ਚੱਲ ਕੋਈ ਗੱਲ ਨਹੀਂ, ਸਾਲ ਛੇ ਮਹੀਨਿਆਂ ਬਾਅਦ ਸਾਰਾ ਕੁਝ ਠੀਕ ਹੋ ਹੀ ਜਾਣਾ ਵਾ, ਸਦਾ ਦਿਨ ਇੱਕੋ ਜਿਹੇ ਥੋੜ੍ਹੇ ਰਹਿੰਦੇ ਹੁੰਦੇ ਆ।
ਹਾਂਜੀ ਹਾਂਜੀ, ਉਹੀ ਤੇ ਮੈਂ ਕਹਿੰਦੀ ਆ ਵੀ ਜਿਹੜਾ ਸਮਾਂ ਵੀ ਇਕਸਾਰ ਨਹੀਂ ਚੱਲਦਾ, ਸਾਰਿਆਂ ਦਾ ਬਦਲਦਾ ਵਾ, ਤੇ ਚੱਲ ਜੇ ਮਾੜਾ ਸਮਾਂ ਆਇਆ ਤਾਂ ਫਿਰ ਚੰਗਾ ਵੀ ਆ ਹੀ ਜਾਣਾ ਵਾ।
ਆਹੋ।
ਤੇ ਚਲੋ ਤੁਹਾਡੀ ਬੜੀ ਮਿਹਰਬਾਨੀ ਹੋਊਗੀ ਜੇ ਤੁਸੀਂ ਕਿਤੇ ਨਾ ਸਾਡੀ ਇੰਨੀ ਕੁ ਜਿੰਨੀ ਹੈਲਪ ਕਰ ਦੋਗੇ ਤੇ।
ਹਾਂ। ਪਰ ਇੱਕ ਗੱਲ ਹੈਗੀ ਪ੍ਰਭ, ਮੈਨੂੰ ਨਾ ਘਰ ਜਾ ਕੇ ਸਾਰਾ ਹਿਸਾਬ ਕਿਤਾਬ ਲਾ ਲੈਂਦੇ ਹੈਂ, ਦੋ ਬਣਿਆ ਦੋ ਮਿਲ ਜੂ, ਤਿੰਨ ਬਣਿਆ ਤਿੰਨ ਮਿਲ ਜੂਗਾ, ਠੀਕ ਨਹੀਂ?
ਕੋਈ ਨਹੀਂ ਆ। ਠੀਕ ਠੀਕ ਵਾ।
ਤੇ ਚਲੋ ਕੋਈ ਗੱਲ ਨਹੀਂ, ਫਿਰ ਵੀ ਭੈਣ ਭਰਾ ਦਾ ਭੈਣ ਭਰਾ ਦਾਰੂ ਹੁੰਦਾ ਹੈ।
ਚੱਲ ਭਾਜੀ ਤੁਸੀਂ ਇੰਨੀ ਗੱਲ ਕਰਤੀ ਆ ਤੇ ਮੈਨੂੰ ਇੰਨੇ ਨਾਲ ਹੌਸਲਾ ਹੋ ਗਿਆ ਵਾ। ਤੇ ਚਲੋ ਇਹ ਆ ਵੀ ਜਿੰਨਾ ਹੋਊਗਾ ਤੁਸੀਂ ਕਰੋਗੇ ਤੇ ਤੁਹਾਡੀ ਬੜੀ ਮਿਹਰਬਾਨੀ ਹੋਊਗੀ। ਤੇ ਭੈਣ ਜੀ ਨੇ ਤੇ ਬਿਲਕੁਲ ਹੀ ਪੱਲਾ ਝਾੜਤਾ ਸੀਗਾ, ਉਹ ਤੇ ਆਂਦੀ ਕਿ ਨਾ ਨਾ ਮੈਂ ਨਹੀਂ ਕਰ ਸਕਦੀ।
ਹਾਂ, ਓਏ ਉਹ ਦੱਸਾਂ ਗੱਲ ਕੀ ਆ, ਇਹ ਉਹ ਇਹਨੂੰ ਉੱਤੋਂ ਉੱਤੋਂ ਗੱਲਾਂ ਦਾ ਪਤਾ ਹੁੰਦਾ, ਸਾਰੀਆਂ ਗੱਲਾਂ ਮੇਨ ਦਾ ਮੈਨੂੰ ਪਤਾ ਵਾ ਨਾ, ਠੀਕ ਨਹੀਂ?
ਹਾਂਜੀ, ਤਾਂ ਹੀ ਤਾਂ ਮੈਂ ਤੁਹਾਡੇ ਨਾਲ ਗੱਲ ਕਰਨ ਆਈ ਆ।
ਸਾਰਾ ਕਰਤਾ ਧਰਤਾ ਸਭ ਘਰ ਦਾ ਮੇਰੇ ਕੋਲ ਜੂਗਾ।
ਹਾਂਜੀ, ਮੈਨੂੰ ਸਮਝ ਨਹੀਂ ਆਉਣ ਡਈ ਤੇ ਫਿਰ ਮੈਂ ਸੋਚਿਆ ਕਿ ਭਾਈ ਨਾਲ ਤਾਂ ਗੱਲ ਕੀਤੀ ਨਹੀਂ ਆ ਮੈਂ, ਤੇ ਚੱਲ ਤੁਹਾਡੇ ਨਾਲ ਕਰਕੇ ਵੇਖਨੀ ਆ ਤੇ ਕੀ ਪਤਾ ਕੋਈ ਹੀਲਾ ਵਸੀਲਾ ਹੋ ਹੀ ਜਾਏ।
ਆਹੋ, ਉਹ ਮੇਰੀ ਗੱਲ ਸੁਣੋ ਤੁਸੀਂ, ਤੁਸੀਂ ਫਿਕਰ ਸਾਰਾ ਛੱਡੋ, ਕੋਈ ਗੱਲ ਨਹੀਂ, ਬੜੇ ਬੜੇ ਬੰਦੇ ਦੇ ਵੀ ਨਵੀਆਂ ਬਣ ਜਾਂਦੀਆਂ ਵਾ, ਟਾਈਮ ਨਿਕਲ ਜਾਂਦਾ ਹੁੰਦਾ ਵਾ, ਠੀਕ ਨਹੀਂ? ਕੋਈ ਗੱਲ ਨਹੀਂ ਗੀ।
ਹਾਂਜੀ ਹਾਂਜੀ ਹਾਂਜੀ।
ਤੇ ਗੁਰਜਿੰਦਰ ਨੂੰ ਕਹਿ ਤੂੰ ਬਹੁਤੀ ਟੈਨਸ਼ਨ ਨਾ ਲਈ ਹੁਣ, ਠੀਕ ਨਹੀਂ?
ਠੀਕ ਹਾਂਜੀ।
ਨਾਲੇ ਮੈਨੂੰ ਭੂਆ ਵੀ ਸਾਰੀ ਗੱਲ ਕਹਿ ਗਈ ਆ ਨਾ ਵੀ ਜ਼ਿੰਮੇਵਾਰੀ ਹੁਣ ਘਰ ਦੀ ਤੇਰੇ ਸਿਰ ਤੇ ਆ, ਠੀਕ ਨਹੀਂ?
ਹਾਂਜੀ। ਹਾਂਜੀ।
ਤੇ ਤੇ ਮੈਨੂੰ ਤਾਂ ਹੁਣ ਕੰਮ ਕਰਨਾ ਹੀ ਪੈਣਾ, ਔਖਾ ਸੌਖਾ ਹੋ ਗਿਆ ਹੈ।
ਹਾਂ ਚਲੋ ਭਾਜੀ ਇਹ ਹੈ ਕਿ ਤੁਹਾਡੀ ਬੜੀ ਮਿਹਰਬਾਨੀ ਹੋਊਗੀ ਤੇ ਤੁਸੀਂ ਨਾ ਛੇਤੀ ਘਰ ਜਾ ਕੇ ਤੇ ਫੋਨ ਕਰ ਦਿਓ, ਮੈਨੂੰ ਦੱਸ ਦਿਓ ਤੇ ਚਲੋ ਮੈਨੂੰ ਪਤਾ ਲੱਗ ਜਾਊਗਾ ਵੀ ਕਿੰਨੇ ਕੁ ਬਣੇ ਆ।
ਆਹੋ, ਤੇ ਕੋਈ ਗੱਲ ਨਹੀਂ ਗੀ। ਨਹੀਂ ਨਹੀਂ, ਕੋਈ ਗੱਲ ਨਹੀਂ, ਮੈਂ ਬਹੁ ਜਾ ਕੇ ਨਾ ਹਿਸਾਬ ਕਿਤਾਬ ਲਾ ਕੇ ਤੁਹਾਨੂੰ ਮੈਂ ਫੋਨ ਕਰ ਦਿੰਦਾ ਹੈ।
ਹਾਂਜੀ। ਚਲੋ ਠੀਕ ਮੈਂ ਹਾਂਜੀ।
ਬਾਕੀ ਨਾਲੇ ਹੁਣ ਗੱਲ ਇੱਕ ਹੋਰ ਆ, ਉਹ ਤੇ ਝੋਨਾ ਵੀ ਸਿਰ ਤੇ ਆਇਆ ਵਾ ਹੁਣ, ਤੇ ਕਿ ਆੜ੍ਹਤੀ ਕੋਈ ਮਾੜਾ ਜਾ ਕੇ ਕਹੀ ਤਾਂ ਅਗਲੇ ਇੱਕ ਵਾਰੀ ਕਹੀ ਤੇ ਵੀਹ ਵਾਰੀ ਪੈਸੇ ਦਿੰਦੇ ਆ ਹੈਂ।
ਹਾਂਜੀ। ਹਾਂਜੀ ਹਾਂਜੀ ਇਹ ਤਾਂ ਹੈ ਹੀ ਆ ਤੇ ਅਸੀਂ ਆੜ੍ਹਤੀ ਵੱਲ ਤਾਂ ਨਹੀਂ ਜਾਂਦੇ ਵੀ ਸਾਰੇ ਲੋਕਾਂ ਨੂੰ ਪਤਾ ਲੱਗ ਜਾਣਾ ਵਾ।
ਓਏ ਆਹੋ, ਨਹੀਂ ਨਹੀਂ, ਤੁਸੀਂ ਨਾ ਗੱਲ ਹੁਣ ਇੱਥੇ ਰਹਿਣ ਦਿਓ ਜਿੱਥੇ ਹੈਗੀ, ਚੱਲ ਕੋਈ ਗੱਲ ਨਹੀਂ ਗੀ।
ਹਾਂਜੀ, ਨਾਲੇ ਤੁਹਾਨੂੰ ਪਤਾ ਵੀ ਗੱਲ ਜਿਹੜੀ ਗੁੰਝੀ ਰਹਿੰਦੀ ਨਹੀਂ ਆ, ਤੇ ਜੇ ਘਰੋਂ ਨਿਕਲੇ ਕਿਸੇ ਗਾੜੀ ਮੂੰਹ ਖੋਲਿਆ ਤੇ ਲੋਕਾਂ ਇੱਕ ਨੂੰ ਦਸਾਂ ਨਾਲ ਦ- ਕਰਨੀ ਜਾ ਕੇ ਤੇ ਸਾਰੇ ਪਿੰਡ 'ਚ ਪਤਾ ਲੱਗਣਾ।
ਹਾਂ, ਇੱਕ ਗੱਲ ਹੋਰ ਵੀ ਮੇਰੀ ਗੱਲ ਸੁਣ ਲਾ, ਹੁਣ ਨਾ ਕਿਸੇ ਨੂੰ ਕਿਹੋ ਨਾ ਵੀ ਇੱਦਾਂ ਇੱਦਾਂ ਗੱਲ ਆਖਿਓ ਵੀ ਉਹ ਤਾਂ ਛੁੱਟੀਆਂ ਲਈਆਂ ਵਾ ਵੀ ਠੀਕ ਨਹੀਂ ਗੇ, ਸਹਿ ਮਾਰ ਜੋ।
ਨਾ ਨਾ ਭਾਜੀ, ਅਸੀਂ ਤੇ ਕਿਸੇ ਨਾਲ ਗੱਲ ਹੀ ਨਹੀਂ।
ਜੇ ਇੱਕ ਵਾਰੀ ਗੱਲ ਦਾ ਰੌਲਾ ਪੈ ਗਿਆ ਨਹੀਂ, ਲੋਕਾਂ ਕਹਿਣਾ ਗਿਆਨੀ ਤਾਂ ਨਹੀਂ ਹੈਗਾ ਇਹ, ਤੇ ਇਹਨੂੰ ਕੀ ਲੋੜ ਪੈ ਗਈ ਇਸ ਤਰ੍ਹਾਂ ਦੇ ਕੰਮ ਕਰਨ ਦੀ।
ਹਾਂਜੀ ਹਾਂਜੀ। ਸਹੀ ਗੱਲ ਵਾ ਨਾ, ਅਸੀਂ ਤੇ ਗੁੰਮ ਹੀ ਹੋਏ ਉਦਣ ਦੇ ਤੇ।
ਆਹੋ,
ਚਲੋ ਭਾਜੀ ਹੁਣ ਜਾ ਕੇ ਨਾ ਤੇ ਛੇਤੀ ਪਤਾ ਕਰਕੇ ਮੈਨੂੰ ਦੱਸ ਦਿਓ ਚੰਗਾ ਹਿਸਾਬ ਲਾ ਕੇ।
ਤੂੰ ਨਾ ਫਿਕਰ ਨਾ ਕਰ, ਤੇ ਮੈਂ ਜਾ ਕੇ ਤੇਰਾ ਸਾਰਾ ਕਾਰੋਬਾਰ ਸੈੱਟ ਕਰ ਦੇਣਾ, ਠੀਕ ਨਹੀਂ?
ਚਲੋ ਮੈਂ ਜਾ ਕੇ ਤੇ ਗੁਰਜਿੰਦਰ ਨੂੰ ਦਿੰਦੀ ਹੌਸਲਾ ਥੋੜਾ ਜਿਹਾ।
ਆਹੋ, ਆ ਤੇ ਤੂੰ ਉਹਨੂੰ ਜਾ ਕੇ ਕਹਿ ਵੀ ਕੱਲ ਕੋਈ ਗੱਲ ਨਹੀਂ ਗੀ, ਭਾਈਆ ਕਹਿੰਦਾ ਵੀ ਕੋਈ ਗੱਲ ਨਹੀਂ, ਜਿੰਨੀ ਮਦਦ ਹੋਈ ਮੈਂ ਕਰ ਦਿੰਦਾ।
ਆਹੋ, ਉਹ ਤੇ ਬੜੀ ਟੈਨਸ਼ਨ ਲੈਣ ਡੇ ਕਿ ਭੈਣ ਜੀ ਨੇ ਮਨਾ ਕਰਤਾ ਵਾ।
ਉਹ ਚੱਲ ਕੋਈ ਗੱਲ ਨਹੀਂ, ਟੈਨਸ਼ਨ ਹੁੰਦੀ ਵੀ ਬੜੀ ਆ ਪ੍ਰਭ, ਠੀਕ ਨਹੀਂ?
ਹਾਂ ਹਾਂਜੀ ਹਾਂਜੀ ਹਾਂਜੀ।
ਕਿ ਜਾਂ ਬੰਦੇ ਨੇ ਟੌਰਾਂ ਨੌਕਰੀ ਤੇ ਜਾਣਾ ਤੇ ਕਿ ਜਾਂ ਮੁੜ ਕੇ ਸੈਂਸੇ ਨਾ ਜਾਣਾ ਕਿਸੇ ਪਾਸੇ।
ਹਾਂ, ਪਤਾ ਨਹੀਂ ਨਾ ਵੀ ਆਹ ਕੰਮ ਬਣ ਜਾਣਾ ਵਾ, ਜੇ ਪਤਾ ਹੁੰਦਾ ਤੇ ਇਹ ਕੰਮ ਕਰਦੇ ਹੀ ਨਾ ਕਿਤੇ, ਕੀ ਪਤਾ ਕਿਹਦੇ ਆਖੇ ਚ ਆਣ ਕੇ ਕਿਹੜੇ ਗੱਲਾਂ ਚ ਆਣ ਕੇ ਇਹਨਾਂ ਨੇ ਇਹ ਕੰਮ ਕਰ ਛੱਡਿਆ।
ਉਹ ਚੱਲ ਕੋ ਦੱਸਾਂ ਕੀ ਗੱਲ ਹੁੰਦੀ, ਕਿਸੇ ਵੇਲੇ ਕਰ ਦੂਜਾ ਬੰਦਾ ਦਿੰਦਾ ਤੇ ਕਰਨੀ ਭਰਨੀ ਦੂਜੇ ਬੰਦੇ ਨੂੰ ਪੈ ਜਾਂਦੀ ਆ, ਠੀਕ ਨਹੀਂ?
ਹਾਂ ਬਸ ਹਾਂਜੀ।
ਤੈਨੂੰ ਪਤਾ ਅੱਜ ਕੱਲ੍ਹ ਦੁਨੀਆ ਬੜੀ ਚਵਲ ਵਾ।
ਹਾਂਜੀ। ਚਲੋ ਭਾਜੀ ਮੈਂ ਜਾ ਕੇ ਤੇ ਫਿਰ ਉਹਨਾਂ ਨਾਲ ਗੱਲ ਕਰਦੀ ਆ।
ਆਹੋ, ਜਾ ਦੱਸ ਦੇ, ਕੋਈ ਗੱਲ ਨਹੀਂ, ਉਹਨੂੰ ਕਹਿ ਤੂੰ ਫਿਕਰ ਨਾ ਕਰ, ਭਾਈਆ ਕਹਿਣ ਡਿਆ ਕੋਈ ਚਿੰਤਾ ਨਾ ਕਰ ਤੂੰ।
ਹਾਂਜੀ। ਠੀਕ ਆ ਤੁਸੀਂ ਠੀਕ ਠੀਕ ਠੀਕ।
ਆਹੋ, ਉਹ ਚੱਲ ਯਾਰ, ਜੇ ਲੱਖ ਦੋ ਲੱਖ ਦਿੱਤੇ ਯਾਰ ਇਹਨਾਂ ਸੌ ਜੂਗਾ ਨਾ, ਤੇ ਹੋਰ ਕੀ ਚਾਹੀਦਾ। ਨਾਲੇ ਸਭ ਤੋਂ ਵੱਡੀ ਗੱਲ ਆ ਵੀ ਭੂਆ ਮੈਨੂੰ ਕਹਿ ਗਈ ਸੀ ਨਾ ਵੀ ਤੂੰ ਪਰਿਵਾਰ ਦਾ ਖਿਆਲ ਰੱਖੀ ਹੁਣ ਹੈਂ, ਤੇ ਜੇ ਮੈਂ ਹੀ ਹੁਣ ਕਿਸੇ ਗੱਲੋਂ ਮੁੱਖ ਮੋੜਿਆ ਨਾ, ਤੇ ਭੂਆ ਨੇ ਮੇਰੇ ਵੀਹ ਵੀਹ ਛਿੱਤਰ ਮਾਰਨਾ ਸਿਰ 'ਚ ਆਣ ਕੇ ਵੀ ਤੂੰ ਕੀ ਕਰਦਾ ਰਿਹਾ ਮਗਰੋਂ ਆਣ ਕੇ ਹੈਂ। ਚੱਲ ਯਾਰ, ਜਿਸ ਤਰ੍ਹਾਂ ਮਰਜ਼ੀ ਆ ਨਾ, ਹੁਣ ਵੱਡਿਆਂ ਦੀ ਇੱਜ਼ਤ ਰੱਖਣੀ ਪੈਣੀ ਆ। ਚੱਲ ਮਨਾ ਕੋਈ ਗੱਲ ਨਹੀਂ ਗੀ, ਆਪੇ ਜਿੱਤੇ ਪੈਸੇ ਦਿੱਤੇ ਮੋੜ ਹੀ ਆਉਣੇ ਆ। ਕਿੱਥੇ ਚੱਲ ਚੱਲੇ ਇਹ ਲੋਕ।